ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਅੱਠਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਬਾਲੇ ਪ੍ਰੀਤਮ, ਜਿਨ੍ਹਾਂ ਨੇ ਉਸ ਸਮੇਂ ਦਿੱਲੀ ਦੀਆਂ ਸੰਗਤਾਂ ਦੇ ਦੁੱਖ ਦੂਰ ਕੀਤੇ, ਦੁੱਖ ਨਾਲ ਜੋ ਕਰਲਾ ਰਹੇ ਸੀ, ਰੋਗ ਨਾਲ ਉਹ ਬਿਮਾਰੀ ਦੂਰ ਕੀਤੀ, ਤੇ ਮਹਾਰਾਜ ਜੀ ਅੱਜ ਵੀ ਕਿਰਪਾ ਕਰਦੇ ਨੇ। ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਅੱਜ ਵੀ ਜੋ ਦੁੱਖ ਵਿੱਚ ਯਾਦ ਕਰਦਾ, ਸਾਨੂੰ ਸੁੱਖ ਵਿੱਚ ਵੀ ਮਹਾਰਾਜ ਜੀ ਨੂੰ ਯਾਦ ਕਰਨਾ ਚਾਹੀਦਾ, ਤਾਂ ਜੋ ਦੁੱਖ ਆਉਣ ਹੀ ਨਾ, ਕਿਉਂਕਿ ਪ੍ਰਭੂ ਪ੍ਰੀਤਮ ਪਿਆਰਾ ਆਪਣੇ ਬੱਚਿਆਂ ਨੂੰ ਕਦੇ ਦੁੱਖ ਨਹੀਂ ਦਿੰਦਾ। ਅੱਜ ਵੀ ਜੇ ਕੋਈ ਦੁਖੀ ਮਰੀਜ਼ ਗੁਰੂ ਸਾਹਿਬ ਨੂੰ ਉਸੇ ਭਾਵਨਾ ਦੇ ਨਾਲ ਯਾਦ ਕਰਦਾ, ਤੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ। ਡਿੱਠੇ ਤੱਕਣਾ ਕਿਵੇਂ ਆ? ਮਹਾਰਾਜ ਸਾਹਿਬ ਜੀ ਨੂੰ ਯਾਦ ਕਰਨਾ, ਮਹਾਰਾਜ ਸਾਹਿਬ ਜੀ ਦਾ ਨਾਮ ਲੈਣਾ। ਪ੍ਰਭੂ ਪ੍ਰੀਤਮ ਪਿਆਰੇ, ਬਾਲੇ ਪ੍ਰੀਤਮ ਪਿਆਰੇ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਉਸ ਸਮੇਂ ਦੁਖੀਆਂ ਦੇ ਦੁੱਖ ਦੂਰ ਕੀਤੇ, ਕਿਰਪਾ ਕੀਤੀ ਮਹਾਰਾਜ ਜੀ, ਮਿਹਰ ਦੀ ਦ੍ਰਿਸ਼ਟੀ ਤੱਕੀ, ਸਾਡੇ ਪਾਪੀਆਂ ਤੇ ਵੀ ਮਿਹਰ ਭਰਿਆ ਹੱਥ ਰੱਖੋ। ਪਿਤਾ ਜੀ ਕਿਰਪਾ ਕਰੋ, ਸਾਡੇ ਵੀ ਦੁੱਖ ਦੂਰ ਕਰੋ, ਸਾਡੇ ਔਗਣ ਨਾ ਤੱਕੋ। ਮਹਾਰਾਜ ਜੀ ਸਾਡੇ ਔਗਣਾਂ ਨੂੰ ਇੱਕ ਪਾਸੇ ਰੱਖ ਕੇ ਸਾਡੇ ਦੁੱਖਾਂ ਦੀ ਦਾਰੂ ਬਣੋ। ਪਿਤਾ ਜੀ ਕਿਰਪਾ ਕਰਦੇ ਨੇ। ਜਿੱਥੇ ਵੀ ਕੋਈ ਬੈਠਾ ਉਸ ਬਾਲੇ ਪ੍ਰੀਤਮ ਪ੍ਰਭੂ ਨੂੰ ਯਾਦ ਕਰਦਾ, ਮਹਾਰਾਜ ਜੀ ਉਸੇ ਪਲ ਛਿਨ ਵਿੱਚ ਸਾਡੇ ਦੁੱਖਾਂ ਨੂੰ ਦੂਰ ਕਰਦੇ ਨੇ। ਆਓ ਜੀ ਗੁਰੂ ਹਰਕ੍ਰਿਸ਼ਨ ਜੀ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ।